ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦੀਆਂ ਲੱਲੀਆਂ, ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਦੇ ਟੱਲੀਆਂ, ਮੇਲਾ ਤੀਆਂ ਦਾ, ਸਭ ਮੁਟਿਆਰਾਂ ਚੱਲੀਆਂ, ਮੇਲਾ ਤੀਆਂ ਦਾ। ਸੋ ਸਾਰਿਆਂ ਨੂੰ ਇੱਥੇ ਪਹੁੰਚਣ ਲਈ ਜੀ ਆਇਆਂ ਨੂੰ, ਸੋ ਨਿੱਘਾ ਸਵਾਗਤ ਆਖਦੇ ਹਾਂ। ਆ ਲੈ ਜਾਂਦੇ ਹਾਂ ਜੀ ਪੰਜਾਬ ਦੀਆਂ ਪੰਜਾਬੀ ਬੋਲੀਆਂ ਦੇ ਨਾਲ ਤੁਹਾਡੇ ਰੂਬਰੂ ਕਰਾਂਗੇ ਜੀ ਪੰਜਾਬ ਦਾ ਕਲਚਰ, ਵਿਰਾਸਤੀ ਬੋਲੀਆਂ।
ਲੋ ਜੀ, ਸਾਉਣ ਦਾ ਮਹੀਨਾ ਸਾਡੇ ਲਈ ਭਾਗਾਂ ਭਰਿਆ ਮਹੀਨਾ ਹੁੰਦਾ ਹੈ। ਮੁਟਿਆਰਾਂ ਨੂੰ ਬੜਾ ਚਾਅ ਹੁੰਦਾ ਕਿ ਪੇਕੇ ਜਾਵਾਂਗੇ, ਸਹੇਲੀਆਂ ਨਾਲ, ਭੈਣਾਂ ਨਾਲ, ਭਰਜਾਈਆਂ ਨਾਲ ਰਲ ਮਿਲ ਕੇ ਪੀਂਘਾਂ ਝੂਟਾਂਗੇ, ਤ੍ਰਿੰਜਣਾਂ 'ਚ ਜਾਵਾਂਗੇ, ਬੋਲੀਆਂ ਪਾਵਾਂਗੇ, ਗਿੱਧਾ ਪਾਵਾਂਗੇ। ਸੋ ਇਹੀ ਇਹ ਮਾਹੌਲ ਹੈ ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗੀ, ਮੇਰੀ ਭੈਣਾਂ ਨੂੰ, ਕਿ ਥੋੜੇ ਜਿਹੇ ਖੁੱਲੇ ਖੁੱਲੇ ਆਪਣੇ ਆਪਣੇ ਸਰਕਲ ਬਣਾ ਲਓ। ਮੈਂ ਇੱਧਰੋਂ ਗਾਵਾਂਗੀ, ਤੁਸੀਂ ਇੰਜੋਏ ਕਰਨਾ ਨਾਲ, ਠੀਕ ਹੈ ਨਾ ਜੀ? ਸਾਰਿਆਂ ਨੇ ਨੱਚਣਾ, ਸਾਰਿਆਂ ਨੇ ਇੰਜੋਏ ਕਰਨਾ।
ਸੋ ਕਹਿੰਦੇ ਕੁੜੀਆਂ ਦਾ ਇੱਕੋ ਹੀ ਤਿਉਹਾਰ ਹੁੰਦਾ ਜੀ, ਤੀਆਂ ਦਾ ਤਿਉਹਾਰ, ਜਿਸ ਵਿੱਚ ਕਹਿੰਦੇ ਸਾਡੀਆਂ ਮਾਵਾਂ, ਭੈਣਾਂ, ਧੀਆਂ ਇਕੱਠੀਆਂ।